ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਅੱਜ ਸਾਡੀ ਟੀਮ ਪਹੁੰਚੀ ਹੈ pind chak nathan ਨਜ਼ਦੀਕ ਜੇਜੋਂ ਦੋਆਬਾ, ਜਿੱਥੇ ਕਿ ਬੰਗਾ ਗੋਤ ਜਠੇਰੇ ਦਾ ਸਾਲਾਨਾ ਜੋੜ ਮੇਲਾ ਦੋ ਜੂਨ ਨੂੰ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਸਾਲਾਨਾ ਜੋੜ ਮੇਲੇ ਬਾਰੇ ਬਾਕੀ ਜਾਣਕਾਰੀ ਅਸੀਂ ਲਵਾਂਗੇ ਪ੍ਰਬੰਧਕਾਂ ਪਾਸੋਂ ਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਰਜਿਸਟਰਡ ਪੰਜਾਬ ਦੇ ਖਜ਼ਾਨਚੀ ਸੰਤ ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ ਪਾਸੋਂ। ਤੇ ਇਸ ਮੌਕੇ ਪ੍ਰਬੰਧਕ ਕਮੇਟੀ ਚੇਅਰਮੈਨ ਚਰਨਦਾਸ ਬੰਗਾ ਖੋਤੜਾ, ਪ੍ਰਧਾਨ ਹਰਮੇਸ਼ ਬੰਗਾ ਖੋਤੜਾ, ਉਪ ਪ੍ਰਧਾਨ ਚੈਨਰਾਮ ਬੰਗਾ ਮੰਗਟ, ਖਜ਼ਾਨਚੀ ਸੁਰਿੰਦਰਪਾਲ ਨੰਬਰਦਾਰ ਫਗਵਾੜਾ, ਉਪ ਖਜ਼ਾਨਚੀ ਬਲਰਾਜ ਬੰਗਾ ਨੰਗਲ ਚੋਰਾਂ, ਸਕੱਤਰ ਸੁਰਿੰਦਰ ਕੁਮਾਰ ਮਾ- ਬੰਗਾ ਮੰਗਟ, ਐਡੀਟਰ ਤਰਸੇਮ ਲਾਲ ਬੰਗਾ ਦਾਦੂਵਾਲ, ਸੋ committee member Sohan Lal Banga urban estate Phagwara, Kamaljit Banga Mangat, Satpal Dhada Khurd, Dilawar Singh Daduwal, Jarnail Singh Banga Kalewal Bhagtan, Nimbo Ram Charan, Rampal Banga Bassi Kikran, Dharamchand Chanthu Jattan, Niranjan Singh Kukran, Tirath Ram Kajla, Harbans Lal Dhada Khurd. ਤੇ ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਵੀ ਲਗਾਏ ਜਾਣਗੇ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਆਈਆਂ ਹੋਈਆਂ ਸੰਗਤਾਂ ਨਾਲ ਵੀ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਵਾਹਿਗੁਰੂ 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 ਵਾਹਿ।
ਸੋ ਦੋਸਤੋ, ਦੇਖ ਸਕਦੇ ਹੋ ਕਿੰਨੀਆਂ ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਤੇ ਆਈਆਂ ਹੋਈਆਂ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜੀ ਕਿਸ ਸਥਾਨ ਤੋਂ ਆਏ ਨੇ। ਸੋ ਸਭ ਤੋਂ ਪਹਿਲਾਂ ਜੀ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕਿਹੜੇ ਸਥਾਨ ਤੋਂ ਆਏ ਵੀਰ ਜੀ ਤੁਸੀਂ?
ਅਸੀਂ ਲਾਵਲਪੁਰ ਤੋਂ ਆਏ ਜੀ।
ਅੱਲਾਵਲਪੁਰ, ਜ਼ਿਲ੍ਹਾ ਜਲੰਧਰ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਜਲੰਧਰ ਜੀ, ਲਾਵਲਪੁਰ ਤੋਂ ਆਏ ਜੀ। ਇੱਥੇ ਹਰ ਸਾਲ ਅਸੀਂ ਆਈਦਾ ਜੀ, ਇੱਥੇ ਮਨੋਕਾਮਨਾ ਪੂਰੀਆਂ ਕੀਤੀਆਂ ਜਾਂਦੀਆਂ ਇੱਥੇ ਜੀ, ਹੁੰਦੀਆਂ ਵੀ ਆ, ਠੀਕ ਹੈ ਜੀ। ਅਤੇ ਹੁਣ ਅਸੀਂ ਆਏ ਸੀਗੇ ਜੀ, ਆਪਣੇ ਪੋਤੇ ਦੇ ਮੁੰਨਣ ਕਰਨ ਵਾਸਤੇ ਆਏ ਸੀ ਇੱਥੇ, ਅਤੇ ਅਸੀਂ ਬਹੁਤ ਕੁਛ ਇੱਥੋਂ ਲੈ ਕੇ ਜਾ ਰਹੇ ਹਾਂ ਜੀ।
ਦੋ ਤਰੀਕ ਨੂੰ ਮੇਲਾ ਹੈ ਜੀ ਇੱਥੇ, ਬਹੁਤ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਹਾਂਜੀ, ਪਰਿਵਾ ਪਰਿਵਾਰਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂ- ਪੂਰੀਆਂ ਹੁੰਦੀਆਂ।
ਸੋ ਜੀ ਇਹ ਜੀ ਬੰਗਾ ਗੋਤ ਜਠੇਰੇ, ਸੋ ਜਿੱਥੇ ਜੀ ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਨਤਮਸਤਕ ਹੁੰਦੀ ਹੈ ਇਸ ਸਥਾਨ ਤੇ। ਸੋ ਜਿਹੜਾ ਅੱਗੇ ਜੀ ਦੋ ਜੂਨ ਨੂੰ ਮੇਲਾ ਆ ਰਿਹਾ, ਸੋ ਹੋਰ ਵੀ ਭਾਰੀ ਸੰਗਤ ਤੇ ਇਕੱਠੀ ਹੋਵੇਗੀ ਚੱਕ ਨਾਥਾਂ।
ਤੇ ਸਾਰੀ ਸੰਗਤ ਜ਼ਿਲ੍ਹਾ ਜਲੰਧਰ, ਪਿੰਡ ਅਲਾਵਲਪੁਰ ਤੋਂ ਸਥਾਨ ਤੋਂ ਸੰਗਤ ਆਈ ਹੋਈ ਆ। ਸੋ ਮੇਲੇ ਤੇ ਜੀ ਇੱਥੇ ਇੰਨਾ ਰਸ਼ ਪੈ ਜਾਂਦਾ, ਦੇਖੋ ਕਿੰਨੀ ਖੁੱਲ੍ਹੀ ਜਗ੍ਹਾ ਆ, ਪਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਗੁਰੂ ਵਾਹਿਗੁਰੂ ਵਾਹਿਗੁਰੂ।
ਬੁਲਾਓ ਜਗਾਰਾ ਜਠੇਰੇ ਵਡੇਰਿਆਂ ਦਾ।
ਜੈ ਹੋ, ਜੈ ਹੋ ਵਡੇਰੇ ਵਡੇਰੇ।
ਵਾਹਿਗੁਰੂ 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 ਵਾਹਿਗੁਰੂ।
ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਪ੍ਰਧਾਨ ਜੀ, ਆਪਣੇ ਜੋ ਦੋ ਜੂਨ ਨੂੰ ਬੰਗਾ ਖਾਨਦਾਨ ਵੱਲੋਂ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਕਰਵਾ ਰਿਹਾ, ਤੇ ਉਸ ਬਾਰੇ ਜਾਣਕਾਰੀ ਦਿਓ ਜੀ, ਉਹ ਕਿੰਨੀ ਤਰੀਕ ਨੂੰ ਕਰਵਾ ਰਹੇ ਆ ਤੇ ਕਿੰਨਵਾਂ ਸਾਲਾਨਾ ਜੋੜ ਮੇਲਾ?
ਜੈ ਗੁਰਦੇਵ, ਧੰਨ ਗੁਰਦੇਵ। ਬੰਗਾ ਖਾਨਦਾਨ ਵੱਲੋਂ ਚੁਤਾਲੀਵਾਂ ਸਾਲਾਨਾ ਜੋੜ ਮੇਲਾ ਦਿਨ ਐਤਵਾਰ ਦੋ ਜੂਨ ਵੀਹ ਸੌ ਚੌਵੀ ਪਿੰਡ ਚੱਕ ਨਾਥਾਂ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੰਗਾ ਪਰਿਵਾਰ ਦੇ ਸਾਰੇ ਮੈਂਬਰ, ਸਾਰਾ ਪਰਿਵਾਰ ਹਾਜ਼ਰ ਹੁੰਦਾ ਹੈ ਅਤੇ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੱਧ ਚ- ਵੱਧ ਚੜ੍ਹ ਕੇ ਹਿੱਸਾ ਲੈਣ। ਇਸ ਵਿੱਚ ਸਾਧੂ ਸੰਤ ਮਹਾਂਪੁਰਸ਼ ਵੀ ਹਾਜ਼ਰ ਹੋਣਗੇ, ਜੋ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਬਾਅਦ ਜੋ ਕਲਾਕਾਰ ਆਏ ਆ, ਉਹ ਵੀ ਧਾਰਮਿਕ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ, ਜਿਸ ਵਿੱਚ ਪ੍ਰਿਆ ਬੰਗਾ, ਰਿਪੜ ਬੰਗਾ ਅਤੇ ਹੋਰ ਕਲਾਕਾਰ ਪਹੁੰਚ ਰਹੇ ਹਨ।
ਜਿਸ ਵਿੱਚ ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਪ੍ਰਿਆ ਬੰਗਾ, ਰਿਪਨ ਬੰਗਾ ਤੇ ਆਉਣਗੇ ਅਤੇ ਆਪ ਸਭ ਨੂੰ ਧਾਰਮਿਕ ਪ੍ਰੋਗਰਾਮ ਨਾਲ ਨਿਹਾਲ ਕਰਨਗੇ। ਪਹੁ ਇਹ ਪਹੁੰਚ ਰਹੇ ਮਹਾਂਪੁਰਸ਼ ਸ਼੍ਰੀਮਾਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਜੀ ਪਾਂਡਵੇ ਵਾਲੇ, ਸੰਤ ਸੀਤਲ ਦਾਸ ਜੀ ਕਾਲੇਵਾਲ ਭਗਤਾਂ ਵਾਲੇ, ਸੰਤ ਸਤਨਾਮ ਦਾਸ ਜੀ ਗੱਜਣ ਮਹਿਦੂਦ ਵਾਲੇ, ਸੰਤ ਮੇਜਰ ਦਾਸ ਜੀ ਹੱਲੂਵਾਲ ਵਾਲੇ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਨਾਲ ਨਿਹਾਲ ਕਰਨਗੇ। ਦੋ ਜੂਨ ਦਿਨ ਐਤਵਾਰ ਨੂੰ ਪਿੰਡ ਚੱਕ ਨਾਥਾਂ ਬਹੁ ਬੜਾ ਭਾਰੀ ਬੰਗਾ ਖਾਨਦਾਨ ਵੱਲੋਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਭ ਸੰਗਤ ਨੇ ਪਹੁੰਚ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਜੈ ਗੁਰਦੇਵ, ਧੰਨ ਗੁਰਦੇਵ।
ਗੁਰੂ ਵਾਹਿਗੁਰੂ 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 ਵਾਹਿਗੁਰੂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਜੈ ਦੇਹਰੀ ਵਾਲੇ ਦੀ, ਜੈ ਦੇਹਰੀ ਵਾਲੇ ਦੀ ਬੰਗਾ ਖਾਨਦਾਨ ਵੱਲੋਂ ਚੁਤਾਲੀਵਾਂ ਮਹਾਨ ਸਾਲਾਨਾ ਜੋੜ ਮੇਲਾ, ਚੇਅਰਮੈਨ ਸ਼੍ਰੀ ਚਰਨਦਾਸ ਜੀ ਬੰਗਾ ਖੋਥੜਾਂ, ਪ੍ਰਧਾਨ ਹਰਮੇਸ਼ ਬੰਗਾ ਖੋਥੜਾਂ, ਉਪ ਪ੍ਰਧਾਨ ਚੈਨ ਰਾਮ ਬੰਗਾ ਮਾਂਗਟ, ਖਜ਼ਾਨਚੀ ਸੁਰਿੰਦਰਪਾਲ ਲੰਬਰਦਾਰ ਫਗਵਾੜਾ, ਉਪ ਖਜ਼ਾਨਚੀ ਬਲਰਾਜ ਬੰਗਾ ਨੰਗਲ ਚੋਰਾਂ, ਸਕੱਤਰ ਸੁਰਿੰਦਰ ਕੁਮਾਰ ਬੰਗਾ ਮਾਂਗਟ, ਐਡੀਟਰ ਤਰਸੇਮ ਲਾਲ ਬੰਗਾ ਦਾਦੂਵਾਲ ਔਰ ਸਮੂਹ ਪ੍ਰਬੰਧਕ ਕਮੇਟੀ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੁਤਾਲੀਵਾਂ ਮਹਾਨ ਸਾਲਾਨਾ ਜੋੜ ਮੇਲਾ ਅਤੇ ਮਹਾਨ ਸੰਤ ਸੰਮੇਲਨ ਕਰਵਾਇਆ ਜਾ ਰਿਹਾ ਹੈ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੋ ਜੂਨ ਵੀਹ ਸੌ ਚੌਵੀ ਦਿਨ ਦਿਨ ਐਤਵਾਰ pind chak nathan ਵਿਖੇ ਸਾਰੀਆਂ ਸੰਗਤਾਂ ਨੇ, ਬੰਗਾ ਖਾਨਦਾਨ ਦੀਆਂ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ, ਜਿਸ ਵਿੱਚ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਦੇ ਚੇਅਰਮੈਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ, ਸੰਤ ਬਾਬਾ ਸੀਤਲ ਦਾਸ ਜੀ ਕਾਲੇਵਾਲ ਭਗਤਾਂ, ਵਾਈਸ ਚੇਅਰਮੈਨ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ, ਸੰਤ ਬਾਬਾ ਸਤਨਾਮ ਦਾਸ ਜੀ ਗੱਜਰ ਮਹਿਦੂਦ, ਪ੍ਰਚਾਰ ਸਕੱਤਰ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ, ਸੰਤ ਮੇਜਰ ਦਾਸ ਜੀ ਹੱਲੂਵਾਲ ਵਾਲੇ, ਸੰਤ ਕੇਸ਼ਵ ਨੰਦ ਜੀ ਕੁਕੜਾਂ ਵਾਲੇ, ਸੰਤ ਬਾਬਾ ਕਪੂਰ ਦਾਸ ਜੀ ਆਬਾਦਪੁਰਾ ਜਲੰਧਰ ਵਾਲੇ, ਬਿਲਡਿੰਗ ਕਮੇਟੀ ਮੈਂਬਰ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ, ਸੰਤ ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ, ਖਜ਼ਾਨਚੀ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ, ਸਾਰੇ ਹੀ ਸੰਤ ਮਹਾਂਪੁਰਸ਼ ਅਤੇ ਹੋਰ ਵੱਖ-ਵੱਖ ਡੇਰਿਆਂ ਤੋਂ ਮਹਾਨ ਮਹਾਂਪੁਰਸ਼ ਇਸ ਮਹਾਨ ਸਾਲਾਨਾ ਜੋੜ ਮੇਲਾ, ਜੋ ਕਿ ਇਕੱਤੀ ਮਈ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣਗੇ ਅਤੇ ਨਿਸ਼ਾਨ ਸਾਹਿਬ ਦੀ ਸੇਵਾ ਸਾਢੇ ਗਿਆਰਾਂ ਵਜੇ ਕੀਤੀ ਜਾਵੇਗੀ ਔਰ ਦਿਨ ਐਤਵਾਰ ਨੂੰ ਦੋ ਜੂਨ ਵੀਹ ਸੌ ਚੌਵੀ ਭੋਗ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਏ ਜਾਣਗੇ ਦਸ ਵਜੇ ਸਵੇਰੇ ਅਤੇ ਕੀਰਤਨ ਦਰਬਾਰ ਹੋਵੇਗਾ ਗਿਆਰਾਂ ਤੋਂ ਦੋ ਵਜੇ ਤੱਕ ਅਤੇ ਉਹਨਾਂ ਤੋਂ ਬਾਅਦ ਪਹੁੰਚ ਰਹੇ ਕਲਾਕਾਰ ਪ੍ਰਿਆ ਬੰਗਾ ਅਤੇ ਰਿਪਨ ਬੰਗਾ ਆਪਣੇ ਧਾਰਮਿਕ ਗੀਤਾਂ ਦੇ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਜੋ ਜੀਵਨ ਹੈ, ਉਹ ਸੰਗਤਾਂ ਨੂੰ ਸਰਵਣ ਕਰਾਉਣਗੇ। ਸਤਿਗੁਰਾਂ ਦਾ ਜੋ ਇਤਿਹਾਸ ਹੈ, ਉਹ ਸੰਗਤਾਂ ਨੂੰ ਜਾਣੂ ਕਰਵਾਉਣਗੇ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਪ੍ਰਬੰਧਕ ਕਮੇਟੀ ਬੰਗਾ ਖਾਨਦਾਨ ਜੋ ਪਹੁੰਚੀ ਹੈ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀ ਨਾਂਗਿਆ ਡੇਰਾ ਸੱਚਖੰਡ ਡਾਂਡੀਆਂ ਵਿਖੇ ਪਹੁੰਚੇ ਹਨ। ਅਸੀਂ ਇਹਨਾਂ ਨੂੰ ਕੋਟਾਨ ਕੋਟਾਨੀਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਦੋ ਜੂਨ ਵੀਹ ਸੌ ਚੌਵੀ ਪਿੰਡ ਚੱਕ ਨਾਥਾਂ ਵਿਖੇ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਅਤੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਨਾਲ ਬੇਨਤੀ ਹੈ, ਸਮਾਗਮ ਜਿਹੜਾ ਹੈ ਨਰੋਲ ਧਾਰਮਿਕ ਹੈ, ਕਿਸੇ ਨਾਲ ਵੀ ਨਸ਼ਾ ਕਰਕੇ ਉੱਥੇ ਨਹੀਂ ਪਹੁੰਚਣਾ ਔਰ ਕਿਸੇ ਨਾਲ ਕੋਈ ਵੀ ਮਾਰੂ ਹਥਿਆਰ ਲੈ ਕੇ ਉੱਥੇ ਪਹੁੰਚਣਾ ਨਹੀਂ। ਇਸ ਕਰਕੇ ਧਾਰਮਿਕ ਸਮਾਗਮ ਹੈ ਔਰ ਜਿੰਨੀਆਂ ਵੀ ਸੰਗਤਾਂ ਪਹੁੰਚਣਗੀਆਂ ਔਰ ਉਹ ਪ੍ਰੇਮ ਦੇ ਨਾਲ, ਨਿਮਰਤਾ ਦੇ ਨਾਲ ਜਠੇਰਿਆਂ ਬੜਿਆਂ ਵਡੇਰਿਆਂ ਦੀ ਜਿਹੜੀ ਹੈ ਆਪਾਂ ਰਹਿਮਤਾਂ ਨੂੰ ਪ੍ਰਾਪਤ ਕਰਨਾ ਹੈ, ਹੁੱਲੜਬਾਜ਼ੀ ਤੋਂ ਬਚਣਾ ਹੈ ਔਰ ਸੇਵਾ ਕਰਕੇ ਜਿਹੜੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।